ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ? ਕੀ ਹੁਣ ਵੀ ਕਹੋਗੇ ਨਸ਼ੇੜੀ ਆ ਗਏ, ਟੀਕੇ ਲਾਉਣ ਵਾਲੇ ਆ ਗਏ, ਹੁੱਲੜਬਾਜ਼ ਆ ਗਏ? ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਟੈਗ ਤੁਸੀਂ ਜਿਹੜੇ ਟੈਗ ਦਿੱਤੇ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ। ਇੱਦਾਂ ਕਹਿੰਦੇ ਹੁੰਦੇ ਨਾ, ਇਹਨਾਂ ਨੇ ਟਰੈਕਟਰ ਮੋਡੀਫਾਈ ਕਰ ਲਿਆ, ਕੀ ਲੋੜ ਹੈ ਇਹਨਾਂ ਦੇ ਵੱਡੇ ਵੱਡੇ ਟਰੈਕਟਰਾਂ ਨੂੰ ਟਾਇਰ ਚਾੜ੍ਹੇ ਹੋਏ ਆ, ਆਹ ਕੀਤਾ ਇਹਨਾਂ ਨੇ, ਉਹ ਕੀਤਾ ਆ। ਇਹਨਾਂ ਨੂੰ ਨਸ਼ੇੜੀ ਸੱਦਦੇ ਸੀ, ਹੁੱਲੜਬਾਜ਼ ਸੱਦਦੇ ਸੀ। ਹੁਣ ਵੀ ਕਹੋਗੇ ਇਹ ਗੱਲ? ਇਹ ਮੈਂ ਗੱਲ ਤਾਂ ਕਰ ਰਿਹਾ, ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਅੱਜ ਹਾਲਾਤ ਕੀ ਬਣੇ ਹੋਏ ਆ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਬੁਰਾ ਹਾਲ ਹੋਇਆ ਪਿਆ ਚਾਰ ਚੁਫੇਰੇ, ਜਿਹੜੀ ਸਮੱਸਿਆ ਬਣੀ ਹੋਈ ਆ। ਤੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਇਹੀ ਹੁੱਲੜਬਾਜ਼ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੁੰਦੇ ਆ, ਉਹੀ ਟਰੈਕਟਰ ਜਿਹੜੇ ਮੋਡੀਫਾਈ ਆ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੁੰਦੇ ਆ ਵੀ ਇਹ ਬੜੇ ਜੀ ਇਹਨਾਂ ਨੇ ਕਰ ਲਿਆ, ਇਹਨਾਂ ਦੇ ਇੰਨਾ ਪੈਸਾ, ਬੇਫਜ਼ੂਲ ਪੈਸਾ ਲਾਇਆ, ਤੇ ਉਹੀ ਟਰੈਕਟਰ ਸਭ ਤੋਂ ਮੂਹਰੇ ਆ। ਉਹ ਬਿਨਾਂ ਪਰਵਾਹ ਕੀਤੇ ਹੋਏ ਉਹਨਾਂ ਪਾਣੀ ਦੇ ਵਿੱਚ ਜਾ ਰਹੇ ਆ, ਉਹਨਾਂ ਰੋਡਾਂ ਦੇ ਉੱਤੇ ਜਿਹੜੇ ਰੋਡ ਦਿਸਦੇ ਵੀ ਨਹੀਂ ਅੱਜ। ਪਤਾ ਨਹੀਂ ਕਿੱਥੇ ਕਿਹੜਾ ਭਾਣਾ ਵਾਪਰ ਜਾਣਾ। 10-10, 15-15, 20-20 ਲੱਖ ਦੇ ਉਹ ਟਰੈਕਟਰ ਲੈ ਕੇ ਬਿਨਾਂ ਪਰਵਾਹ ਕੀਤੇ ਇੱਕ ਦੂਜੇ ਦੀ ਮਦਦ ਵਾਸਤੇ ਪਹੁੰਚ ਰਹੇ ਆ। ਆਪਾਂ ਸਿਰਫ ਗੱਲਾਂ ਕਰ ਸਕਦੇ ਹਾਂ, ਕਹਿ ਸਕਦੇ ਹਾਂ ਬੈਠ ਕੇ ਵੀ ਹਾਂ, ਇਹ ਗਲਤ ਆ ਜੀ, ਇਹਨਾਂ ਨੇ ਆਹ ਕਰਤਾ, ਇਹਨਾਂ ਨੇ ਉਹ ਕਰਤਾ। ਜਿੱਥੇ ਚੰਗਾ ਕਰਦੇ ਉੱਥੇ ਫਿਰ ਚੰਗਾ ਵੀ ਕਹਿਣਾ ਚਾਹੀਦਾ ਸਾਨੂੰ, ਹੱਕ 'ਚ ਖੜ੍ਹਨਾ ਵੀ ਚਾਹੀਦਾ ਵੀ ਹਾਂ ਵੀ ਇਹ ਆਪਣੇ ਆ। ਅੱਜ ਉਹੀ ਜਾ ਰਹੇ ਨਾ ਸਭ ਤੋਂ ਮੂਹਰੇ ਹੋ ਕੇ, ਸਭ ਤੋਂ ਪਹਿਲਾਂ ਉਹੀ ਟਰੈਕਟਰ ਪਹੁੰਚ ਰਹੇ ਆ ਨਾ ਜਿਨ੍ਹਾਂ ਨੂੰ ਤੁਸੀਂ ਹੁੱਲੜਬਾਜ਼ ਦੱਸਦੇ ਸੀ, ਵਿਹਲੜ ਦੱਸਦੇ ਸੀ, ਨਸ਼ੇੜੀ ਦੱਸਦੇ ਸੀ। ਅੱਜ ਉਹੀ ਸਭ ਤੋਂ ਮੂਹਰੇ ਆ, ਕਰ ਰਹੇ ਨਾ ਜਾ ਕੇ ਸੇਵਾ। ਕੋਈ ਇਹ ਨਹੀਂ ਦੇਖ ਰਿਹਾ ਕੀ ਕਿਸੇ ਦਾ ਧਰਮ ਆ, ਕੀ ਕਿਸੇ ਦੀ ਜਾਤ ਆ, ਕੀ ਪਾਤ, ਕੁਛ ਨਹੀਂ ਦੇਖਦੇ। ਬਸ ਸੇਵਾ ਦੀ ਭਾਵਨਾ ਆ ਤਾਂ ਪੰਜਾਬ ਲਈ ਦਰਦ ਆ ਉਹਨਾਂ ਦੇ ਅੰਦਰ, ਤੇ ਡਟ ਕੇ ਮਿਹਨਤ ਕਰ ਰਹੇ ਆ। ਮੈਂ ਦੇਖ ਰਿਹਾ ਸੀਗਾ ਇੱਕ ਵੀਡੀਓ, ਟਰੈਕਟਰ ਪਾਣੀ ਦੇ ਵਿੱਚ ਜਦੋਂ ਲੈ ਕੇ ਜਾ ਰਹੇ ਸੀਗੇ ਤਾਂ ਉੱਥੇ ਖਨੀ ਸ਼ਾਇਦ ਖੱਡ ਪਈ ਸੀ ਥੱਲੇ, ਕੀ ਹੋਇਆ ਸੀ, ਤਾਂ ਉਹ ਟਰੈਕਟਰ ਸਾਰਾ ਵਿੱਚ ਹੀ ਵੜ ਗਿਆ। ਤੇ ਆਪਾਂ ਕਿਸੇ ਨੂੰ 10 ਰੁਪਈਏ ਦੇਣ ਲੱਗੇ ਵੀ ਸੋਚਦੇ ਹਾਂ ਵੀ ਦਈਏ, ਪਤਾ ਨਹੀਂ ਇਹਨੇ ਖਾ ਨਾ ਲਵੇ ਇਹ। ਤੇ ਲੱਖਾਂ ਦੇ ਟਰੈਕਟਰ ਲੈ ਕੇ ਬਿਨਾਂ ਪਰਵਾਹ ਕੀਤੇ ਪਾਣੀ ਦੇ ਵਿੱਚ ਜਾ ਰਹੇ ਆ, ਸੇਵਾ ਕਰ ਰਹੇ ਆ। ਅਸੀਂ ਬੜੀ ਛੇਤੀ ਟੈਗ ਲਾ ਦਿੰਦੇ ਹਾਂ ਸਾਰਿਆਂ ਦੇ ਉੱਤੇ ਜੀ, ਆਹ ਇੱਦਾਂ ਆ ਜੀ, ਇੱਦਾਂ ਆ। ਠੀਕ ਆ, ਜਿੱਥੇ ਗਲਤ ਆ ਉੱਥੇ ਗਲਤ ਕਿਹਾ ਜਾਂਦਾ ਆ, ਪਰ ਜਿੱਥੇ ਸਹੀ ਆ ਫਿਰ ਉੱਥੇ ਸਹੀ ਵੀ ਕਹਿਣਾ ਚਾਹੀਦਾ ਆ। ਅੱਜ ਉਹ ਨੌਜਵਾਨੀ ਨੂੰ ਸਲੂਟ ਆ ਜਿਹੜੇ ਇਹ ਸਾਰਾ ਕੁਛ ਕਰ ਰਹੇ ਆ, ਅੱਗੇ ਹੋ ਕੇ ਮਿਹਨਤ ਕਰ ਰਹੇ ਆ, ਅੱਗੇ ਹੋ ਕੇ ਪੰਜਾਬ ਨੂੰ ਇੱਕ ਕਿਸਮ ਦਾ ਸਾਂਭ ਰਹੇ ਆ, ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਜਿਹੜੇ ਕਹਿੰਦੇ ਵੀ ਡੋਲੋ ਨਾ, ਅਸੀਂ ਆ ਗਏ ਆ। ਦੇਖਿਆ ਮਾਲਵੇ ਵੱਲੋਂ ਕਿੰਨੇ ਟਰੈਕਟਰ ਇੱਧਰ ਨੂੰ ਆ ਰਹੇ ਆ, ਮਾਝੇ ਵੱਲ ਨੂੰ। ਸਾਰੇ ਪਾਸਿਓਂ ਜਿੱਧਰੋਂ ਵੀ ਹੈਗੇ ਆ ਬੈਠੇ, ਨੌਜਵਾਨੀ ਤੁਰ ਰਹੀ ਆ, ਜਿੱਧਰ ਨੂੰ ਜਿਹੜਾ ਰਾਹ ਦੀਂਹਦਾ ਆ, ਜਿੱਧਰ ਲੱਗਦਾ ਵੀ ਉਹਨਾਂ ਨੂੰ ਇੱਥੇ ਲੋੜ ਆ, ਉੱਥੇ ਹੀ ਪਹੁੰਚ ਰਹੇ ਆ। ਅੱਜ ਸਾਰੇ ਇੱਕ ਦੂਜੇ ਦੀ ਹੈਲਪ ਕਰ ਰਹੇ ਆ, ਕਿਉਂਕਿ ਪੰਜਾਬੀਆਂ ਨੂੰ ਵੀ ਪਤਾ ਆ ਤੇ ਪੰਜਾਬ ਨੂੰ ਪਤਾ ਆ ਕਿ ਪੰਜਾਬ ਦਾ ਸਿਰਫ ਪੰਜਾਬ ਹੀ ਆ।
ਪੰਜਾਬ ਨਾਲ ਖੜ੍ਹਨ ਵਾਲੇ ਪੰਜਾਬੀ ਓ ਈ ਆ। ਵੈਸੇ ਹੋਰ ਵੀ ਜਿੰਨੀਆਂ ਆਪਾਂ ਵੀਡੀਓ ਕੀਤੀਆਂ ਪਹਿਲਾਂ ਫੇਸਬੁੱਕ ਦੇ ਉੱਤੇ ਵੀ ਆਪਾਂ ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ ਤੇ ਵੀ ਕੋਈ ਆ ਨਹੀਂ ਰਿਹਾ, ਪਰ ਮੈਂ ਦੇਖੀਆਂ ਕੁਛ ਵੀਡੀਓ ਹਰਿਆਣੇ ਤੋਂ ਵੀ ਆ ਰਹੇ ਆ, ਰਾਜਸਥਾਨ ਤੋਂ ਵੀ ਆ ਰਹੇ ਆ, ਸਾਰੇ ਪਾਸਿਆਂ ਤੋਂ ਲੋਕ ਪਹੁੰਚ ਰਹੇ ਆ ਹੌਲੀ ਹੌਲੀ। ਜਿੱਦਾਂ ਜਿੱਦਾਂ ਲੋਕਾਂ ਤੱਕ ਵੀਡੀਓ ਪਹੁੰਚਦੀਆਂ, ਕਈ ਵਾਰ ਇਹ ਗੱਲਾਂ ਕਰਨੀਆਂ ਵੀ ਜ਼ਰੂਰੀ ਹੋ ਜਾਂਦੀਆਂ ਆ, ਇੱਕ ਹਲੂਣਾ ਦੇਣਾ ਵੀ ਜ਼ਰੂਰੀ ਹੁੰਦਾ ਵੀ ਕੋਈ ਸਾਡੇ ਵਾਸਤੇ ਤਾਂ ਕੋਈ ਖੜ੍ਹਿਆ ਨਹੀਂ। ਆਪਾਂ ਸਰਕਾਰਾਂ 'ਤੇ ਭਰੋਸਾ ਨਹੀਂ ਕਰ ਸਕਦੇ, ਆਪਾਂ ਨੂੰ ਆਪਣੇ ਆਪ ਹੀ ਸਾਰਾ ਕੁਛ ਕਰਨਾ ਪੈਣਾ ਆ। ਤੇ ਇਸ ਨੌਜਵਾਨੀ ਨੂੰ ਫਿਰ ਇੱਕ ਵਾਰੀ ਸਲੂਟ ਆ ਜਿਹਨੂੰ ਅਸੀਂ ਕਹਿੰਦੇ ਸੀਗੇ ਹੁੱਲੜਬਾਜ਼ ਆ। ਤੇ ਤੁਸੀਂ ਦੱਸਿਓ, ਤੁਸੀਂ ਇਸ ਗੱਲ ਨਾਲ ਸਹਿਮਤ ਆ ਜਾਂ ਨਹੀਂ? ਤੇ ਪੰਜਾਬ ਦੇ ਭਲੇ ਲਈ ਅਰਦਾਸ ਕਰੋ ਕਿ ਪੰਜਾਬ ਸਾਡਾ ਪਹਿਲਾਂ ਵਾਂਗ ਹੱਸਦਾ ਵਸਦਾ ਰਵੇ ਤੇ ਜਿਹੜੀ ਇਹ ਮੁਸੀਬਤ ਦੀ ਘੜੀ ਆਈ ਆ, ਆਪਾਂ ਰਲ ਮਿਲ ਕੇ ਸਾਰੇ ਜਣੇ ਨਜਿੱਠੀਏ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।